ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਪੀ ਏ ਯੂ ਲੁਧਿਆਣਾ ਦੀ ਸਬਜ਼ੀਆਂ ਦੇ ਬੀਜਾਂ ਦੀ ਕਿੱਟ, ਜਿਹੜੀ ਕਿ ਹਰ ਛੇ ਮਹੀਨਿਆਂ ਬਾਅਦ ਕਿਸਾਨ ਭਰਾਵਾਂ ਨੂੰ ਜਿਹੜੀਆਂ ਰੁੱਤਾਂ ਦੇ ਹਿਸਾਬ ਨਾਲ ਸਬਜ਼ੀਆਂ ਦੇ ਬੀਜ ਇੱਕ ਕਿੱਟ ਦੇ ਰੂਪ ਵਿੱਚ ਦਿੱਤੇ ਜਾਂਦੇ ਨੇ, ਤਾਂ ਕਿ ਹਰ ਕਿਸਾਨ ਜਾਂ ਜਿਹਦੇ ਕੋਲੇ ਵੀ ਕੋਈ ਜਗ੍ਹਾ ਹੈਗੀ ਆ, ਉਹ ਬੰਦਾ ਆਪਣੇ ਘਰੇਲੂ ਵਰਤੋਂ ਦੇ ਲਈ ਸਬਜ਼ੀਆਂ ਆਪਣੇ ਘਰ ਦੇ ਵਿੱਚ ਉਗਾ ਸਕੇ, ਘਰੇਲੂ ਬਗੀਚੀ ਤਿਆਰ ਕਰ ਸਕੇ। ਤੇ ਇਸ ਕਿੱਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਦੇ ਬੀਜ ਨੇ। ਇਹ ਕਿੱਟ ਤੁਹਾਨੂੰ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਮਿਲ ਸਕਦੀ ਹੈ ਜੀ। ਤੇ ਆਪਾਂ ਇਹ ਕਿੱਟ ਲਈ ਹੈਗੀ ਅੱਜ ਕੇ ਵੀ ਕੇ ਸ੍ਰੀ ਮੁਕਤਸਰ ਸਾਹਿਬ, ਕ੍ਰਿਸ਼ੀ ਵਿਗਿਆਨ ਕੇਂਦਰ ਸ੍ਰੀ ਮੁਕਤਸਰ ਸਾਹਿਬ। ਤੇ ਤੁਸੀਂ ਵੀ ਆਪਣੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਸੰਪਰਕ ਕਰਕੇ ਕਿੱਟ ਲੈ ਸਕਦੇ ਹੋ। ਤੇ ਆਉਣ ਵਾਲੇ ਕਿਸਾਨ ਮੇਲਿਆਂ ਤੇ ਵੀ ਕਿਸਾਨਾਂ ਨੂੰ ਇਹ ਕਿੱਟਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਤੇ ਹੁਣ ਤੁਹਾਨੂੰ ਕਿੱਟ ਆਪਾਂ ਖੋਲ੍ਹ ਕੇ ਦਿਖਾਉਣੇ ਆ ਕਿ ਕਿਹੜੇ-ਕਿਹੜੇ ਬੀਜ ਨੇ ਇਹਦੇ 'ਚ, ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ, ਸਾਰੀਆਂ ਵੈਰਾਈਟੀਆਂ ਬਾਰੇ ਦੱਸਾਂਗੇ ਹਨਾ। ਇਹਦੇ ਵਿੱਚ ਥੋੜ੍ਹੇ-ਥੋੜ੍ਹੇ ਬੀਜ ਹੁੰਦੇ ਨੇ ਜੀ, ਦਸ ਬਾਰਾਂ ਵੈਰਾਈਟੀਆਂ ਦੇ ਲਗਭਗ ਹੁੰਦੇ ਨੇ ਤੇ ਵਧੀਆ ਕੁਆਲਿਟੀ ਦੇ ਬੀਜ ਹੁੰਦੇ ਨੇ। ਜਿਹੜੇ ਭਰਾ ਇਹ ਕਿੱਟ ਤੋਂ ਸਬਜ਼ੀ ਤਿਆਰ ਕਰਦੇ ਨੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਪਹਿਲਾਂ ਤੁਹਾਨੂੰ ਦਿਖਾਵਾਂਗੇ ਹਨਾ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਹੈਗੀ ਹੈ ਜੀ ਭਿੰਡੀ, ਭਿੰਡੀ ਦਾ ਬੀਜ ਆ। ਉਸ ਤੋਂ ਬਾਅਦ ਘੀਆ ਕੱਦੂ ਆ ਜੀ, ਕਰੇਲਾ, ਚੱਪਣ ਕੱਦੂ, ਖੀਰਾ, ਤਰ, ਲੋਬੀਆ ਜਿਹਨੂੰ ਆਪਣੇ ਮਾਲਵੇ 'ਚ ਚੌਲੇ ਕਹਿ ਦਿੰਦੇ ਆ, ਚੌਲਾ ਫਲੀ, ਤੇ ਹਲਵਾ ਕੱਦੂ ਆ ਜੀ, ਘੀਆ ਤੋਰੀ, ਟਿੰਡਾ, ਮਗਜ ਕੱਦੂ ਤੇ ਵੰਗਾ। ਇਹ 'ਚ ਬਾਰਾਂ ਵੈਰਾਈਟੀਆਂ ਦੇ ਬੀਜ ਨੇ ਕਿਸਾਨ ਵੀਰੋ, ਤੇ ਬਹੁਤ ਵਧੀਆ ਕੁਆਲਿਟੀ ਦੇ ਦੇਸੀ ਬੀਜ ਹੁੰਦੇ ਨੇ ਹਨਾ। ਤੇ ਆ ਜੋ ਤੁਹਾਨੂੰ ਦਿਖਾ ਦਿੰਨੇ ਆ ਬੀਜ ਹਨਾ। ਆਹ ਦੇਖੋ ਜੀ, ਭਿੰਡੀ ਦਾ ਬੀਜ ਆ ਤੇ ਭਿੰਡੀ ਦੀ ਵੈਰਾਈਟੀ ਹੈਗੀ ਆ ਪੰਜਾਬ ਸੁਹਾਵਣੀ, ਪੰਜਾਬ ਸੁਹਾਵਣੀ ਇਹ ਭਿੰਡੀ ਦੀ ਵੈਰਾਈਟੀ ਆ। ਤੇ ਇਸ ਦੇ ਨਾਲ ਜਿਹੜਾ ਅਗਲਾ ਬੀਜ ਤੁਹਾਨੂੰ ਦਿਖਾਉਣੇ ਆਪਾਂ ਕਿੱਟ ਦੇ ਵਿੱਚ ਹੈਗਾ ਘੀਆ ਕੱਦੂ। ਇਹ ਪੰਜਾਬ ਕੋਮਲ ਵੈਰਾਈਟੀ ਆ, ਪੁਰਾਣੀ ਵੈਰਾਈਟੀ ਆ ਪੀ ਏ ਯੂ ਲੁਧਿਆਣਾ ਦੀ, ਬਹੁਤ ਵਧੀਆ ਇਹਦਾ ਝਾੜ ਹੈਗਾ ਤੇ ਸੋਹਣੀ ਵੈਰਾਈਟੀ ਹੈਗੀ ਹੈ ਜੀ ਘੀਆ ਕੱਦੂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਹੈਗਾ ਜੀ ਸਪੌਨ ਗਾਰਡ, ਇਹਨੂੰ ਕਹਿੰਦੇ ਨੇ ਸਪੌਨ ਗਾਰਡ ਇੰਗਲਿਸ਼ ਦੇ ਵਿੱਚ, ਤੇ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ ਤੋਰੀ। ਇਹ ਤੋਰੀ ਦਾ ਬੀਜ ਆ, ਪੰਜਾਬ ਨਿਖਾਰ ਵੈਰਾਈਟੀ ਹੈ ਜੀ। ਲਓ ਜੀ, ਇਹ ਅਗਲਾ ਬੀਜ ਹੈਗਾ ਦੋਸਤੋ ਖੀਰੇ ਦਾ, ਖੀਰੇ ਦਾ ਬੀਜ ਹੈ। ਦੇਖੋ ਬੀਜ ਦੀ ਕੁਆਲਿਟੀ ਬਹੁਤ ਵਧੀਆ, ਤੇ ਇਹਨਾਂ ਕੁ ਬੀਜ ਆਪਾਂ ਲਾਈਏ ਤਾਂ ਮੇਰੇ ਖਿਆਲ ਦੇ ਨਾਲ ਆਪਾਂ ਨੂੰ ਖੀਰੇ ਨਹੀਂ ਮੁੱਕਦੇ, ਚਾਰ ਪੰਜ ਪਰਿਵਾਰਾਂ ਦਾ ਵੀ ਡੰਗ ਸਰ ਜੂਗਾ। ਤੇ ਇਹ ਵੈਰਾਈਟੀ ਹੈਗੀ ਹੈ ਜੀ ਖੀਰੇ ਦੀ ਪੰਜਾਬ ਨਵੀਨ, ਪੰਜਾਬ ਨਵੀਨ ਵੈਰਾਈਟੀ ਹੈ ਜੀ, ਠੀਕ ਹੈ ਜੀ। ਉਸ ਤੋਂ ਅੱਗੇ ਹੈ ਜੀ ਹਲਵਾ ਕੱਦੂ, ਜਿਹਨੂੰ ਆਪਣੇ ਪੇਠਾ ਕਹਿੰਦੇ ਨੇ ਹਨਾ ਮਾਲਵੇ ਦੇ ਵਿੱਚ। ਇਹ ਪੇਠਾ ਹੈਗਾ ਪੰਜਾਬ ਸਮਰਾਟ ਵੈਰਾਈਟੀ, ਠੀਕ ਹੈ ਜੀ। ਲਗਭਗ ਪੰਜਾਹ ਸੱਠ ਬੀਜ ਹੋਣਗੇ।
ਇਹ ਆ ਗਿਆ ਜੀ ਸਮਰ ਸਕੈਸ਼, ਇਹਨੂੰ ਕੀ ਕਹਿੰਦੇ ਆ? ਚੱਪਣ ਕੱਦੂ, ਚੱਪਣ ਕੱਦੂ, ਹਾਂਜੀ ਚੱਪਣ ਕੱਦੂ ਹੈ ਜੀ। ਪੀ ਸੀ ਕੇ ਵਨ ਵੈਰਾਈਟੀ ਹੈ ਜੀ ਚੱਪਣ ਕੱਦੂ ਦੀ। ਤੇ ਇਸ ਦੇ ਨਾਲ ਆ ਦੋਸਤੋ ਕਰੇਲੇ ਦਾ ਬੀਜ, ਜਿਹੜੀ ਕਿ ਵੈਰਾਈਟੀ ਹੈ ਪੰਜਾਬ ਪੰਦਰਾਂ, ਇਹ ਵੀਹ ਦੇ ਲਗਭਗ ਬੀਜ ਹੋਣਗੇ ਜੀ ਇਸ ਵੈਰਾਈਟੀ ਦੇ। ਉਸ ਤੋਂ ਬਾਅਦ ਆ ਜਾਂਦਾ ਦੋਸਤੋ ਦੇਸੀ ਟਿੰਡਾ, ਜਿਹਨੂੰ ਆਪਣੇ ਟਿੰਡੋ ਕਹਿ ਦਿੰਦੇ ਨੇ, ਲੂਆਂ ਵਾਲੀ ਟਿੰਡੋ, ਪੰਜਾਬ ਟਿੰਡਾ ਵਨ ਵੈਰਾਈਟੀ ਹੈ ਜੀ ਇਹ। ਕਾਫੀ ਬੀਜ ਆ ਜਾਂਦੇ ਸੌ ਰੁਪਏ ਦੇ ਵਿੱਚ, ਅੱਜ ਕੱਲ੍ਹ ਦੁਕਾਨ ਤੋਂ ਲੈਂਦੇ ਤਾਂ ਇੰਨੇ ਬੀਜ ਨਹੀਂ ਦਿੰਦੇ ਹਨਾ। ਤੇ ਇਹ ਹੈਗਾ ਜੀ ਮਗਜ ਕੱਦੂ, ਤੇ ਮਗਜ ਕੱਦੂ ਪੰਪਕਿਨ ਕਹਿ ਦਿੰਦੇ ਆ ਹਨਾ। ਇਹ ਅੱਜ ਕੱਲ੍ਹ ਬਹੁਤ ਜਿਹੜਾ ਮਹਿੰਗੀ ਚੀਜ਼ ਹੈਗੀ, ਇਹਦੇ ਸੀਡ ਲੋਕ ਖਾਂਦੇ ਨੇ। ਇਹਦੇ ਦਸ ਕੁ ਬੀਜ ਹੋਣਗੇ। ਇਹ ਦੋ ਥਾਈਂ ਆ ਗਿਆ ਹਨਾ ਮਗਜ ਕੱਦੂ, ਆ ਦੋ ਥਾਈਂ ਆ ਗਿਆ। ਇਹ ਹੈਗਾ ਜੀ Punjab long melon, Punjab long melon, ਇਹ ਹੈਗੀ ਆ ਤਰ ਦੀ ਵੈਰਾਈਟੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਲੋਬੀਆ, ਜਿਹਨੂੰ ਆਪਣੇ ਚੌਲਾ ਫਲੀ ਕਹਿ ਦਿੰਦੇ ਨੇ, ਕਾਓ ਪੀਚ ਦੋ ਸੌ ਤਰੇਹਠ, ਇਹ ਵੈਰਾਈਟੀ ਹੈ ਜੀ। ਤੇ ਇਸ ਦੇ ਨਾਲ ਆ ਦੋਸਤੋ ਵੰਗਾ, ਵੰਗੇ ਦੇ ਹੈਗੇ ਨੇ ਪੰਜ ਬੀਜ, ਪੰਜਾਬ ਵੰਗਾ ਤਰਵੰਗਾ ਵਨ। ਇਹ ਸਾਰੇ ਬੀਜ ਆ ਦੋਸਤੋ ਜਿਹੜੇ ਇੱਕ ਕਿੱਟ ਦੇ ਵਿੱਚ ਹੁੰਦੇ ਨੇ।
ਬਾਰਾਂ ਪੀਸ।
ਤੇ ਇਸ ਕਿੱਟ ਦੇ ਨਾਲ ਜਿਹੜੀ ਆਪਾਂ ਘਰ ਦੇ ਲਈ ਸਬਜ਼ੀ ਲਾਉਣੇ ਆ ਤੇ ਵਧੀਆ ਰਹਿੰਦੀ ਆ, ਵਧੀਆ ਥਾਂ ਲੱਗ ਜਾਂਦਾ ਹਨਾ ਬਾਈ,
ਹਾਂਜੀ, ਸਾਰੇ ਬੀਜ ਉੱਗਰਦੇ ਜੀ, ਵਧੀਆ ਜਰਮੀਨੇਸ਼ਨ ਹੁੰਦੀ ਹੈ ਇਹਦੀ।
ਵਧੀਆ ਜਰਮੀਨੇਸ਼ਨ ਹੁੰਦੀ ਆ। ਤੇ ਇਹ ਕਿੱਟ ਤੁਹਾਨੂੰ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਮਿਲ ਜੂਗੀ, ਤੇ ਤੁਸੀਂ ਆਪਦੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਸੰਪਰਕ ਕਰਕੇ ਇਹ ਕਿੱਟ ਆ ਜਿਹੜੀ ਉਹ ਖਰੀਦ ਸਕਦੇ ਹੋ। ਸੌ ਰੁਪਇਆ ਕਿੱਟ ਦਾ ਰੇਟ ਹੁੰਦਾ ਜੀ, ਬਾਰਾਂ ਵੈਰਾਈਟੀਆਂ ਦੇ ਬੀਜ ਨੇ ਤੇ ਦਸ ਦਸ ਰੁਪਏ ਤੋਂ ਵੀ ਘੱਟ ਦੇਖ ਲਓ ਤੁਸੀਂ ਬੀਜ ਇਹ ਆਪਾਂ ਨੂੰ ਪੈਂਦੇ ਆ। ਤੇ ਸਾਰੇ ਕਿਸਾਨ ਭਰਾ ਜਾਂ ਜਿਹੜੇ ਵੀ ਲੋਕ ਸਬਜ਼ੀ ਲਾਉਂਦੇ ਨੇ, ਘਰ ਦੇ ਵਿੱਚ ਜਗ੍ਹਾ ਹੈਗੀ ਆ, ਤਾਂ ਉਹ ਕਿੱਟ ਇਹ ਲੈ ਕੇ ਜ਼ਰੂਰ ਆਪਦੀ ਸਬਜ਼ੀ ਆਪ ਉਗਾਓ ਜੀ। ਬਹੁਤ ਬਹੁਤ ਧੰਨਵਾਦ।